ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Important vlog ਹੈ ਅੱਜ ਦਾ ਤੇ ਅੱਜ ਦੇ ਵਲੌਗ ਦੇ ਵਿੱਚ ਕੈਨੇਡਾ ਦੇ ਬਦਲੇ ਹੋਏ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ ਡਿਸਕਸ਼ਨ ਕਰਨਾ ਹੈ। ਆਫਟਰ Biometric ਜੇਕਰ ਤੁਸੀਂ ਕੈਨੇਡਾ ਦੀ ਫਾਈਲ ਲਗਾਈ ਹੈ ਤੇ ਆਫਟਰ Biometric ਤੁਹਾਡਾ ਇਹ ਪ੍ਰੋਸੈਸਿੰਗ ਟਾਈਮ ਕਾਊਂਟ ਹੁੰਦਾ ਹੈ। ਜੇਕਰ ਫਰੈਸ਼ ਫਾਈਲ ਹੈ ਤਾਂ ਜਦੋਂ ਤੁਹਾਡੇ Biometric ਹੋ ਜਾਂਦੇ, ਉਸ ਤੋਂ ਬਾਅਦ ਤੁਹਾਡਾ ਇਹ ਪ੍ਰੋਸੈਸਿੰਗ ਟਾਈਮ ਸ਼ੁਰੂ ਹੁੰਦਾ ਹੈ ਤੇ ਜੇਕਰ ਤੁਹਾਡਾ ਰਿਫਿਊਜ਼ਲ ਤੋਂ ਬਾਅਦ ਕੇਸ ਲੱਗਾ ਹੈ ਤਾਂ ਉਸ ਕੇਸ ਦੇ ਵਿੱਚ ਤੁਹਾਡੀ Biometric ਅਪਡੇਟ ਹੋਣ ਤੋਂ ਬਾਅਦ ਇਹ ਪ੍ਰੋਸੈਸਿੰਗ ਟਾਈਮ ਕਾਊਂਟ ਹੁੰਦਾ ਹੈ। ਉਸ ਤੋਂ ਇਲਾਵਾ ਸੈਟਰਡੇ ਸੰਡੇ ਇਸ ਦੇ ਵਿੱਚ ਕਾਊਂਟ ਨਹੀਂ ਹੁੰਦਾ, ਬਿਜ਼ਨਸ ਤੇ ਵਰਕਿੰਗ ਡੇਜ਼ ਜਿਹੜੇ ਹੈ ਉਹ ਕਾਊਂਟ ਹੁੰਦੇ ਨੇ। ਸੋ ਜੋ ਵੀ ਪ੍ਰੋਸੈਸਿੰਗ ਟਾਈਮ ਤੁਹਾਡੇ ਨਾਲ ਡਿਸਕਸ ਕਰਨਾ ਹੈ, ਉਹ ਆਫਟਰ Biometric ਹੈ। ਜੇਕਰ ਤੁਸੀਂ ਫਾਈਲਿੰਗ ਕੀਤੀ ਹੈ ਕੈਨੇਡਾ ਦੇ ਲਈ ਆਊਟਸਾਈਡ ਕੈਨੇਡਾ ਤੋਂ, ਇੰਡੀਆ ਤੋਂ, ਪਾਕਿਸਤਾਨ ਤੋਂ, ਬਹਿਰੀਨ ਤੋਂ, ਦੁਬਈ ਤੋਂ ਜਾਂ ਫਿਰ ਆਸਟ੍ਰੇਲੀਆ ਜਾਂ ਯੂਕੇ ਤੋਂ ਫਾਈਲਿੰਗ ਕੀਤੀ ਹੈ, ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਇਹਨਾਂ ਸਾਰੀਆਂ ਕੰਟਰੀਆਂ ਤੋਂ ਜੇਕਰ ਤੁਸੀਂ ਫਾਈਲਿੰਗ ਕੀਤੀ ਹੈ ਤਾਂ ਤੁਹਾਡਾ ਪ੍ਰੋਸੈਸਿੰਗ ਟਾਈਮ ਕੀ ਹੋ ਸਕਦਾ ਹੈ। ਗੱਲ ਵਿਜ਼ਟਰ Tourist Visa ਦੀ ਕਰਾਂਗੇ, ਵਰਕ ਪਰਮਿਟ ਦੀ ਕਰਾਂਗੇ, ਨਾਲ ਦੀ ਨਾਲ ਹੀ ਸਟੂਡੈਂਟ Visa ਦੀ ਵੀ ਗੱਲ ਕਰਾਂਗੇ ਤੇ ਨਾਲ ਹੀ ਸੁਪਰ Visa ਦੀ ਵੀ ਗੱਲ ਕਰਾਂਗੇ ਕਿ ਇਹਨਾਂ ਦਾ ਐਕਚੁਅਲ ਦੇ ਵਿੱਚ ਪ੍ਰੋਸੈਸਿੰਗ ਟਾਈਮ ਕੀ ਚੱਲ ਰਿਹਾ ਪ੍ਰੈਕਟੀਕਲੀ ਤੇ ਐਜ਼ ਪਰ Canada dot C A Ki processing time ਹੈ। ਤੇ ਇਸ ਦੇ ਵਿੱਚ ਖਾਸ ਕਰਕੇ Visitor Visa ਤੇ ਜਿਹੜੇ ਵਰਕ ਪਰਮਿਟ ਵਾਲੇ ਨੇ, ਉਹਨਾਂ ਦਾ ਪ੍ਰੋਸੈਸਿੰਗ ਟਾਈਮ ਦੇ ਵਿੱਚ ਦੁਬਾਰਾ ਤੋਂ ਵਾਧਾ ਹੋਇਆ ਹੈ, ਸੋ ਉਹ ਵੀ ਡਿਸਕਸ ਕਰਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਨਾ ਹੈ ਸਟੱਡੀ ਪਰਮਿਟ ਤੋਂ। ਸਟੱਡੀ ਪਰਮਿਟ ਦਾ processing time day by day ਜਿਹੜਾ ਹੈ ਉਹ ਭਾਵੇਂ Canada dot C A ਦੇ ਹਿਸਾਬ ਦੇ ਨਾਲ ਚਾਰ ਜਾਂ ਪੰਜ ਵੀਕ ਦੇ ਵਿੱਚ ਰਹਿ ਰਿਹਾ ਹੈ, ਪਰ ਐਕਚੁਅਲ ਦੇ ਵਿੱਚ ਇਹਦਾ ਪ੍ਰੋਸੈਸਿੰਗ ਟਾਈਮ ਜਿਹੜਾ ਹੈ, ਜਿਹੜੀਆਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਐਪਲੀਕੇਸ਼ਨਸ ਨੇ ਉਹਨਾਂ ਤੇ ਕਾਫੀ ਜ਼ਿਆਦਾ ਟਾਈਮ ਲੱਗ ਰਿਹਾ ਹੈ। ਜਿਹੜੀਆਂ ਖਾਸ ਕਰਕੇ ਕਈ ਫਾਈਲਸ ਇਦਾਂ ਦੀਆਂ ਵੀ ਪੈਂਡਿੰਗ ਨੇ ਜਿਹੜੀਆਂ ਜੀ ਆਈ ਸੀ ਵਧਣ ਤੋਂ ਪਹਿਲਾਂ ਦੀਆਂ ਪੈਂਡਿੰਗ ਪਈਆਂ ਹੋਈਆਂ ਨੇ। ਉਸ ਤੋਂ ਇਲਾਵਾ ਜਨਵਰੀ ਫਰਵਰੀ ਦੀਆਂ ਵੀ ਕੁਝ ਫਾਈਲਸ ਨੇ ਜਿਹੜੀਆਂ ਦੇ ਜਿਨ੍ਹਾਂ ਦੇ ਰਿਜ਼ਲਟ ਹੁਣ ਤੱਕ ਨਹੀਂ ਆਏ, ਪਰ ਐਕਚੁਅਲ ਦੇ ਵਿੱਚ ਜਿਹੜੀਆਂ ਹੁਣ ਫਾਈਲ ਲੱਗ ਰਹੀਆਂ ਨੇ ਉਹਨਾਂ ਦੇ result within thirty days most of cases ਦੇ ਵਿੱਚ ਆ ਜਾਂਦੇ। ਤਕਰੀਬਨ ਸੱਤਰ ਪਰਸੈਂਟ ਰਿਜ਼ਲਟ ਜਿਹੜੇ ਉਹ ਤੀਹ ਦਿਨ ਦੇ ਵਿੱਚ ਵਿੱਚ ਆ ਰਹੇ ਨੇ ਤੇ ਤਕਰੀਬਨ ਤੀਹ ਪਰਸੈਂਟ ਰਿਜ਼ਲਟ ਹੈ ਜਿਹੜੇ ਤੀਹ ਦਿਨ ਤੋਂ ਜ਼ਿਆਦਾ ਟਾਈਮ ਲੈ ਰਹੇ ਨੇ। ਪੰਜ ਵੀਕ ਦਾ ਪ੍ਰੋਸੈਸਿੰਗ ਟਾਈਮ ਆਫੀਸ਼ੀਅਲ ਸ਼ੋ ਕਰ ਰਿਹਾ ਜੇਕਰ ਤੁਸੀਂ ਇੰਡੀਆ ਤੋਂ ਫਾਈਲਿੰਗ ਕੀਤੀ ਹੈ। ਪਾਕਿਸਤਾਨ ਤੋਂ ਫਾਈਲਿੰਗ ਕੀਤੀ ਤੇ ਅੱਠ ਵੀਕ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਹੈ ਉਹ ਸ਼ੋ ਹੋ ਰਿਹਾ। ਉਸ ਤੋਂ ਬਾਅਦ ਜਿਹੜੇ ਵੀ ਸਟੱਡੀ ਪਰਮਿਟ ਵਾਲੇ ਨੇ, ਜੇਕਰ ਉਹਨਾਂ ਦਾ, ਕਿਉਂਕਿ ਸਤੰਬਰ ਇਨਟੇਕ ਬੇਹੱਦ ਨਜ਼ਦੀਕ ਹੈ, ਰਿਜ਼ਲਟ ਹਾਲੇ ਤੱਕ ਨਹੀਂ ਆਇਆ, ਜਾਂ ਫਿਰ ਇਹ ਜਿਨ੍ਹਾਂ ਦਾ ਵੀ ਕਲਾਸਿਸ ਵਗੈਰਾ ਜਿਹੜੀਆਂ ਉਹ ਸਤੰਬਰ ਦੇ ਫਸਟ ਜਾਂ ਸੈਕੰਡ ਵੀਕ ਦੇ ਵਿੱਚ ਸ਼ੁਰੂ ਹੋਣ ਵਾਲੀਆਂ ਨੇ, ਉਹ ਕਾਲਜ ਦੇ ਨਾਲ ਕਮਿਊਨੀਕੇਸ਼ਨ ਬਣਾ ਲੈਣ ਤੇ ਆਪਣਾ ਡੈਫਰ ਕਰ ਲੈਣ। ਇਹ ਨਾ ਹੋਣ ਕਿ ਉਹ ਰਿਜ਼ਲਟ ਦੀ ਵੇਟ ਕਰਦੇ ਰਹਿਣ, ਉਧਰ ਉਹਨਾਂ ਦਾ ਨੈਕਸਟ ਇਨਟੇਕ ਵੀ ਮਿਸ ਹੋ ਜੇ, ਉਧਰ ਵੀ ਸੀਟਸ ਫੁੱਲ ਹੋ ਜਾਣ। ਸੋ ਇਸ ਚੀਜ਼ ਦਾ ਧਿਆਨ ਰੱਖਣਾ ਹੈਗਾ। ਚਲੋ ਹੁਣ ਆ ਜਾਂਦੇ ਆਪਾਂ ਵਿਜ਼ਟਰ ਤੇ Tourist Visa ਤੇ। ਜੇਕਰ ਟੂਰਿਸਟ ਜਾਂ Visitor Visa ਤੁਸੀਂ ਇੰਡੀਆ ਤੋਂ ਲਗਾਇਆ ਤਾਂ ਤੁਹਾਡੇ ਲਈ processing time as per Canada dot C A ਦੇ ਹਿਸਾਬ ਨਾਲ ਜਾਈਏ ਤਾਂ ਤਰਸਠ ਡੇਜ਼ ਦਾ ਲੱਗ ਰਿਹਾ ਹੈ। ਜੇਕਰ ਪਾਕਿਸਤਾਨ ਦੀ ਗੱਲ ਕਰੀਏ, ਸੰਤਾਲੀ ਡੇਜ਼ ਦਾ ਲੱਗ ਰਿਹਾ ਹੈ। ਦੁਬਈ ਤੋਂ ਚਾਲੀ ਦਿਨ ਦਾ ਟਾਈਮ ਲੱਗ ਰਿਹਾ ਹੈ, ਯੂਕੇ ਤੋਂ ਦੋ ਸੌ ਛਿਆਨਵੇਂ ਦਿਨ ਦਾ ਟਾਈਮ, ਆਸਟ੍ਰੇਲੀਆ ਤੋਂ ਅਠਾਈ ਦਿਨ ਦਾ ਟਾਈਮ ਲੱਗ ਰਿਹਾ ਹੈ ਤੇ ਬਹਿਰੀਨ ਤੋਂ ਤਿਰਪਨ ਡੇਜ਼ ਦਾ ਟਾਈਮ ਲੱਗ ਰਿਹਾ ਹੈ, ਜੇਕਰ ਤੁਸੀਂ ਆਪਣੀ Visitor Visa ਦੀ ਐਪਲੀਕੇਸ਼ਨ ਲਗਾਈ ਹੈ ਕੈਨੇਡਾ ਵਾਸਤੇ। ਇਹ ਐਜ਼ ਪਰ Canada dot C A ਦੇ ਹਿਸਾਬ ਨਾਲ ਦੱਸਿਆ। ਉਸ ਤੋਂ ਇਲਾਵਾ ਜੇਕਰ ਆਪਾਂ ਪ੍ਰੈਕਟੀਕਲੀ ਜਾਂਦੇ ਹਾਂ ਤਾਂ ਇੰਡੀਆ ਤੋਂ ਮੈਕਸਿਮਮ ਰਿਜ਼ਲਟ ਜਿਹੜੇ ਆ ਉਹ ਡਿਲੇ ਹੋ ਰਹੇ ਨੇ, ਤਕਰੀਬਨ ਪੰਜਾਹ ਪਰਸੈਂਟ ਤੋਂ ਵੀ ਘੱਟ, ਯਾਨੀ ਪੰਤਾਲੀ ਪਰਸੈਂਟ ਦੇ ਆਲੇ ਆਲੇ ਦੁਆਲੇ ਦੇ ਰਿਜ਼ਲਟ ਜਿਹੜੇ ਆ ਉਹ ਸਟੈਂਡਰਡ ਟਾਈਮ ਪੀਰੀਅਡ ਦੇ ਵਿੱਚ ਆ ਰਹੇ ਨੇ, ਤਕਰੀਬਨ ਦੋ ਮਹੀਨੇ ਦੇ ਵਿੱਚ ਆ ਰਹੇ ਨੇ। ਨਹੀਂ ਤੇ ਜ਼ਿਆਦਾਤਰ ਰਿਜ਼ਲਟ ਜਿਹੜੇ ਉਹ ਦੋ ਮਹੀਨੇ ਤੋਂ ਜ਼ਿਆਦਾ ਟਾਈਮ ਲੈ ਰਹੇ ਨੇ। ਜੇਕਰ ਆਪਾਂ ਇੰਡੀਆ ਦੇ ਪ੍ਰੋਸੈਸਿੰਗ ਟਾਈਮ ਦੀ ਗੱਲ ਕਰ ਲਈਏ, ਕਈਆਂ ਦੀ ਫਾਈਲ ਮਾਰਚ ਦੀ, ਅਪ੍ਰੈਲ ਦੀ ਜਾਂ ਫਿਰ ਜਨਵਰੀ ਫਰਵਰੀ ਦੀ ਵੀ ਅਟਕੀ ਹੋਈ ਹੈ। ਸੋ ਆਪਣੇ ਵੈਬ ਫਾਰਮ ਵਗੈਰਾ ਰੇਜ਼ ਕਰਦੇ ਰਹੋ ਤੇ ਜੇਕਰ ਸੱਤ ਅੱਠ ਮਹੀਨੇ ਤੋਂ ਜ਼ਿਆਦਾ ਟਾਈਮ ਹੋ ਗਿਆ ਤਾਂ ਫਾਈਲ ਵਿਡਰਾਅ ਕਰਕੇ ਦੁਬਾਰਾ ਲਗਾ ਲਓ। ਉਸ ਤੋਂ ਬਾਅਦ ਜਿਹੜੀਆਂ ਦੂਜੀਆਂ ਕੰਟਰੀਆਂ ਨੇ, ਉਹਨਾਂ ਦਾ ਐਕਸਪੈਕਟ ਕਰਨਾ ਥੋੜ੍ਹਾ ਮੁਸ਼ਕਲ ਹੁੰਦਾ ਕਿਉਂਕਿ ਕਾਲਸ ਉੱਥੋਂ ਥੋੜ੍ਹਾ ਘੱਟ ਆਉਂਦੀਆਂ ਨੇ। ਸੋ ਇਸ ਕਰਕੇ ਉਹਨਾਂ ਨੂੰ ਜੱਜ ਕਰਨਾ ਜਿਹੜਾ ਔਖਾ ਹੁੰਦਾ, ਕਿਉਂਕਿ ਪੰਜ ਸੱਤ ਕਾਲ ਤੋਂ ਤੁਸੀਂ ਐਵਰੇਜ ਨਹੀਂ ਕੱਢ ਸਕਦੇ ਪ੍ਰੈਕਟੀਕਲ ਟਾਈਮ ਦਾ। ਉਸ ਤੋਂ ਬਾਅਦ ਵਰਕ ਪਰਮਿਟ ਤੇ ਆ ਜਾਂਦੇ ਹਾਂ। ਵਰਕ ਪਰਮਿਟ ਦਾ processing time day by day increase ਹੁੰਦਾ ਜਾ ਰਿਹਾ ਹੈ। ਥੋੜ੍ਹਾ ਜਿਹਾ ਘਟਿਆ ਸੀਗਾ, ਉੱਨੀ ਵੀਕ ਤੇ ਆਇਆ ਸੀ ਇੰਡੀਆ ਤੋਂ ਤੇ ਹੁਣ ਫਿਰ ਵੱਧ ਕੇ ਵੀਹ ਵੀਕ ਦਾ ਹੋ ਗਿਆ ਐਜ਼ ਪਰ Canada dot C A. ਉਸ ਤੋਂ ਬਾਅਦ ਜੇਕਰ ਪਾਕਿਸਤਾਨ ਤੋਂ ਫਾਈਲ ਲਗਾਈ, ਦਸ ਵੀਕ ਦਾ। ਜੇਕਰ ਤੁਸੀਂ ਵਰਕ ਪਰਮਿਟ ਲਗਾਇਆ ਦੁਬਈ ਤੋਂ, ਉਨਤਾਲੀ ਵੀਕ ਦਾ ਟਾਈਮ। ਜੇਕਰ ਤੁਸੀਂ ਯੂਕੇ ਤੋਂ ਲਗਾਇਆ, ਅਠਾਰਾਂ ਵੀਕ ਦਾ। ਜੇਕਰ ਆਸਟ੍ਰੇਲੀਆ ਤੋਂ ਅਠਾਈ ਵੀਕ ਲੱਗ ਸਕਦੇ ਨੇ। ਬਹਿਰੀਨ ਤੋਂ ਪੈਂਤੀ ਵੀਕ ਦਾ ਟਾਈਮ ਜਿਹੜਾ ਉਹ ਲੱਗ ਰਿਹਾ ਤੁਹਾਡਾ ਵਰਕ ਪਰਮਿਟ ਦੇ ਉੱਤੇ। ਤੇ ਐਕਚੁਅਲ ਦੇ ਵਿੱਚ ਕੀ ਹੈ, ਇਹ Canada dot C A ਦੇ ਹਿਸਾਬ ਦੇ ਨਾਲ ਦੱਸਿਆ। ਐਕਚੁਅਲ ਦੇ ਵਿੱਚ ਕੀ ਹੈ, ਜਿਹੜੀਆਂ ਪ੍ਰਾਇਓਰਟਾਈਜ਼ ਕੀਤੀਆਂ ਹੋਈਆਂ ਐਪਲੀਕੇਸ਼ਨਸ ਨੇ, ਉਹਨਾਂ ਦੇ ਰਿਜ਼ਲਟ ਦੋ ਤਿੰਨ ਮਹੀਨੇ 'ਚ ਵੀ ਆ ਜਾਂਦੇ ਨੇ, ਪਰ ਜ਼ਿਆਦਾਤਰ ਰਿਜ਼ਲਟ ਜਿਹੜੇ ਆ ਉਹ ਜਿਹੜਾ ਸਟੈਂਡਰਡ ਟਾਈਮ ਪੀਰੀਅਡ ਦਿੱਤਾ ਹੋਇਆ ਉੱਥੋਂ ਤੱਕ ਖਿੱਚੇ ਜਾਂਦੇ ਨੇ। ਕਿਸੇ ਕਿਸੇ ਦੇ ਤੇ ਛੇ ਛੇ ਮਹੀਨੇ ਤੇ ਸੱਤ ਸੱਤ ਅੱਠ ਅੱਠ ਮਹੀਨੇ ਤੋਂ ਵੀ ਰਿਜ਼ਲਟ ਪੈਂਡਿੰਗ ਪਏ ਨੇ। ਜਿਨ੍ਹਾਂ ਦਾ ਸਾਲ ਡੇਢ ਸਾਲ ਤੋਂ ਪੈਂਡਿੰਗ ਪਿਆ ਹੈ, ਉਹ ਆਪਣੀ ਫਾਈਲ ਵਿਡਰਾਅ ਕਰਕੇ ਦੁਬਾਰਾ ਲਗਾ ਲੈਣ ਤੇ ਖਾਸ ਕਰਕੇ ਉਹ ਬਿਲਕੁਲ ਦੁਬਾਰਾ ਨਾ ਲਗਾਉਣ ਵਿਡਰਾਅ ਕਰਕੇ, ਜਿਨ੍ਹਾਂ ਦੇ ਰੂਲ ਕੰਡੀਸ਼ਨ ਚੇਂਜ ਹੋਣ ਤੋਂ ਪਹਿਲਾਂ ਦੀ ਫਾਈਲਿੰਗ ਹੋਈ ਸੀਗੀ ਤੇ ਉਸ ਤੋਂ ਬਾਅਦ ਰੂਲ ਜਦੋਂ ਬਦਲੇ ਤਾਂ ਉਹ ਐਲੀਜੀਬਿਲਿਟੀ ਕ੍ਰਾਈਟੇਰੀਆ ਮੀਟ ਨਹੀਂ ਕਰ ਰਹੇ, ਤਾਂ ਉਹਨਾਂ ਨੂੰ ਵੇਟ ਕਰਨੀ ਚਾਹੀਦੀ ਹੈ। ਤੁਸੀਂ ਸਭ ਤੋਂ ਪਹਿਲਾਂ ਹੁੰਦਾ ਤੁਸੀਂ ਵੈਬ ਫਾਰਮ ਰੇਜ਼ ਕਰੋ, ਜੇਕਰ ਤਾਂ ਵੀ ਕੋਈ ਰਿਸਪੌਂਡ ਨਹੀਂ ਮਿਲਦਾ, ਤੁਸੀਂ ਸਾਲ ਡੇਢ ਸਾਲ ਤੋਂ ਵੇਟ ਕਰ ਰਹੇ ਹੋ, ਤਾਂ ਇੱਕ ਅੱਧੀ ਇਨਕੁਆਇਰੀ ਜਿਹੜੀ ਹੈ ਉਹ ਮਾਰਕ ਕਰਵਾ ਸਕਦੇ ਹੋ ਤੁਸੀਂ। ਉਸ ਤੋਂ ਬਾਅਦ ਸੁਪਰ Visa ਦੀ ਗੱਲ ਕਰ ਲੈਂਦੇ ਹਾਂ। ਸੜਸਠ ਡੇਜ਼ ਦਾ ਟਾਈਮ ਇੰਡੀਆ ਤੋਂ ਸ਼ੋ ਕਰ ਰਿਹਾ ਹੈ ਤੇ ਇੱਕ ਸੌ ਚੁਤਾਲੀ ਡੇਜ਼ ਦਾ ਟਾਈਮ ਜਿਹੜਾ ਉਹ ਪਾਕਿਸਤਾਨ ਤੋਂ ਸ਼ੋ ਕਰ ਰਿਹਾ ਹੈ ਜੇਕਰ ਸੁਪਰ Visa ਦੀ ਗੱਲ ਕਰੀਏ। ਐਕਚੁਅਲ ਦੇ ਵਿੱਚ ਕੀ ਹੈ ਕਿ ਸੁਪਰ Visa ਦਾ ਪ੍ਰੋਸੈਸਿੰਗ ਟਾਈਮ ਸਟੈਂਡਰਡ ਟਾਈਮ ਦੇ ਵਿੱਚ ਹੀ ਮੋਸਟ ਆਫ ਰਿਜ਼ਲਟ ਆ ਜਾਂਦੇ ਨੇ, ਜੇਕਰ ਤੁਹਾਡਾ ਦੁਬਾਰਾ ਮੈਡੀਕਲ ਵਗੈਰਾ ਨਾ ਮੰਗ ਲਿਆ ਜਾਵੇ।
ਜੇਕਰ ਦੁਬਾਰਾ ਅ, ਤੁਹਾਡਾ ਐਕਸ-ਰੇ ਜਾਂ ਸਪੂਟਮ ਟੈਸਟ ਜਾਂ ਕੋਈ ਨਾ ਕੋਈ ਮੈਡੀਕਲ ਇਸ਼ੂ ਹੋ ਜਾਂਦਾ ਹੈ, ਦੁਬਾਰਾ ਐਗਜ਼ਾਮੀਨੇਸ਼ਨ ਲਈ ਤੁਹਾਨੂੰ ਮੈਡੀਕਲ ਐਗਜ਼ਾਮੀਨੇਸ਼ਨ ਲਈ ਸੱਦਿਆ ਜਾਂਦਾ ਹੈ, ਤਾਂ ਉਸ ਕੰਡੀਸ਼ਨ ਦੇ ਵਿੱਚ ਤੁਹਾਡੇ ਦੋ ਮਹੀਨੇ ਤੋਂ ਲੈ ਕੇ ਚਾਰ ਮਹੀਨੇ, ਪੰਜ ਮਹੀਨੇ ਵੀ ਲੱਗ ਸਕਦੇ ਆ। ਪਰ ਜੇਕਰ ਤੁਹਾਡਾ ਨਾਰਮਲ ਪ੍ਰੋਸੈਸ ਹੋ ਰਿਹਾ ਹੈ ਤਾਂ within time period most of cases ਦੇ ਵਿੱਚ ਰਿਜ਼ਲਟ ਜਿਹੜੇ ਉਹ ਤੁਹਾਡੇ ਆ ਜਾਂਦੇ ਆ। ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਇੰਡੀਪੈਂਡੈਂਟ ਪਲੇਟਫਾਰਮ ਹੈ ਜਿੱਥੇ ਅਸੀਂ ਕਿਸੇ ਤਰ੍ਹਾਂ ਦੀ Visa ਫਾਈਲਿੰਗ ਨਹੀਂ ਕਰਦੇ। ਮਕਸਦ ਤੁਹਾਡੇ ਸਾਹਮਣੇ ਸਹੀ, ਅਥੈਂਟਿਕ ਤੇ ਰਿਐਲਿਟੀ ਰੱਖਣਾ ਹੁੰਦਾ ਹੈ, ਪ੍ਰਮੋਸ਼ਨਲ ਕੰਟੈਂਟ ਤਿਆਰ ਕਰਨਾ ਨਹੀਂ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਪ੍ਰੋਫਾਈਲ ਆਪਣੀ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।